ਫਿਰੋਜ਼ਪੁਰ ਤੋਂ, ਜਿੱਥੇ ਗੁਰਦੁਆਰਾ ਸਾਹਿਬ ਵਿੱਚ ਦਰਦਨਾਕ ਹਾਦਸਾ ਵਾਪਰ ਗਿਆ। ਜੀ ਹਾਂ, ਸਿਲੰਡਰ ਫਟਣ ਦੇ ਨਾਲ ਪੰਜ ਸਕੂਲੀ ਵਿਦਿਆਰਥੀ ਬੁਰੀ ਤਰ੍ਹਾਂ ਝੁਲਸੇ ਨੇ। ਤਾਂ ਸਰਕਾਰੀ ਸਕੂਲ ਦੇ ਦੱਸ ਦਈਏ ਕਿ ਇਹ ਸਾਰੇ ਵਿਦਿਆਰਥੀ ਦੱਸੇ ਜਾ ਰਹੇ ਨੇ। ਤਾਂ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਕਰਨ ਆਏ ਸਨ, ਤਾਂ ਇਸ ਦੌਰਾਨ ਸਿਲੰਡਰ ਫਟਣ ਕਰਕੇ ਇਹ ਵੱਡਾ ਭਿਆਨਕ ਹਾਦਸਾ ਵਾਪਰ ਗਿਆ। ਤਾਂ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਾਂ ਪੰਜ ਵਿਦਿਆਰਥੀ ਝੁਲਸੇ ਨੇ। ਤਾਂ ਸਰਕਾਰੀ ਸਕੂਲ ਦੇ ਵਿਦਿਆਰਥੀ ਦੱਸੇ ਜਾ ਰਹੇ ਨੇ। ਤਾਂ ਮੰਦਭਾਗੀ ਖਬਰ ਫਿਰੋਜ਼ਪੁਰ ਤੋਂ ਸਾਹਮਣੇ ਆਈ ਹੈ, ਜਿੱਥੇ ਸੇਵਾ ਕਰਨ ਆਏ ਵਿਦਿਆਰਥੀ ਗੁਰਦੁਆਰਾ ਸਾਹਿਬ ਦੇ ਵਿੱਚ ਸਿਲੰਡਰ ਫਟਣ ਕਰਕੇ ਜ਼ਖਮੀ ਹੋ ਗਏ ਨੇ, ਝੁਲਸ ਗਏ ਨੇ। ਤਾਂ ਹਾਲਾਂਕਿ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਾਂ ਫਿਰੋਜ਼ਪੁਰ ਤੋਂ ਇਹ ਮੰਦਭਾਗੀ ਖਬਰ ਸਾਹਮਣੇ ਆਈ ਹੈ ਨਿਕਲ ਕੇ। ਤਾਂ ਤਸਵੀਰਾਂ ਜਿੱਥੇ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਤਾਂ ਬੇਹੱਦ ਮੰਦਭਾਗੀ ਖਬਰ ਫਿਰੋਜ਼ਪੁਰ ਤੋਂ ਨਿਕਲ ਕੇ ਆਈ ਹੈ, ਜਿੱਥੇ ਸਿਲੰਡਰ ਫਟਣ ਕਾਰਨ ਪੰਜ ਸਕੂਲੀ ਵਿਦਿਆਰਥੀਆਂ ਦੀ ਬੁਰੀ ਤਰ੍ਹਾਂ ਝੁਲਸੇ ਨੇ। ਤਾਂ ਵਧੇਰੇ ਜਾਣਕਾਰੀ ਲਈ ਸਾਡੇ ਸਹਿਯੋਗੀ ਸਰਬਜੀਤ ਸਾਡੇ ਨਾਲ ਬਣੇ ਹੋਏ ਨੇ। ਸਰਬਜੀਤ, ਇੱਥੇ ਮੰਦਭਾਗੀ ਖਬਰ ਫਿਰੋਜ਼ਪੁਰ ਤੋਂ ਨਿਕਲ ਕੇ ਆਈ ਹੈ, ਕੀ ਕੁਝ ਜਾਣਕਾਰੀ ਹੈ ਇਸ ਬਾਬਤ?
ਬਿਲਕੁਲ ਨਾਮਿਕਾ, ਵੀ ਕਹਿ ਸਕਦੇ ਹਾਂ ਵੀ ਇੱਕ ਦੁਖਦਾਈ ਜਿਹੜੀ ਖਬਰ ਆਈ ਹੈ ਸਾਹਮਣੇ ਵੀ ਜਦੋਂ ਜਿਹੜਾ ਗੁਰਦੁਆਰਾ ਜੀਤਪੁਰ ਸਾਹਿਬ ਜਿਹੜਾ ਹੈਗਾ ਫਿਰੋਜ਼ਪੁਰ ਦੇ ਵਿੱਚ, ਉੱਥੇ ਸਕੂਲੀ ਬੱਚੇ ਜਿਹੜੇ ਆ ਉੱਥੇ ਸੇਵਾ ਕਰਨ ਜਾਂਦੇ ਸੀ। ਜਦੋਂ ਸੇਵਾ ਕਰਨ ਦੇ ਦੌਰਾਨ ਉਹਨਾਂ ਜੋ ਸਿਲੰਡਰ ਫਟਿਆ ਤੇ ਸਿਲੰਡਰ ਵਿੱਚ ਪੰਜ ਬੱਚੇ ਜਿਹੜੇ ਆ ਝੁਲਸ ਗਏ ਨੇ ਤੇ ਜਿਨ੍ਹਾਂ ਦਾ ਇਲਾਜ ਸਿਵਲ ਹਸਪਤਾਲ ਫਿਰੋਜ਼ਪੁਰ ਵਿੱਚ ਜਿਹੜਾ ਕੀਤਾ ਜਾ ਰਿਹਾ। ਇਹਦੇ ਨਾਲ ਹੀ ਜਿਹੜੇ ਦੋ ਮੁਲਾਜ਼ਮ ਹੈ ਉਹ ਵੀ ਜਿਹੜੇ ਆ ਇਸ ਅੱਗ ਦੀ ਚਪੇਟ ਵਿੱਚ ਆਏ ਨੇ, ਜਿਨ੍ਹਾਂ ਨੂੰ ਇੱਕ ਨੂੰ ਤਾਂ ਡੀਐਮਸੀ ਜਿਹੜਾ ਰੈਫਰ ਕਰ ਦਿੱਤਾ ਗਿਆ ਤੇ ਇੱਕ ਦਾ ਜਿਹੜਾ ਇਲਾਜ ਆ ਫਿਰੋਜ਼ਪੁਰ ਵਿੱਚ ਚੱਲਦਾ ਪਿਆ। ਵੀ ਕਹਿ ਸਕਦੇ ਆ ਵੀ ਦੁਖਦਾਈ ਖਬਰ ਹੈ ਵੀ ਜਿਹੜਾ ਸਕੂਲ ਬੱਚੇ ਪੜ੍ਹਨ ਗਏ ਤੇ ਉਸ ਤੋਂ ਬਾਅਦ ਜਦੋਂ ਇੱਥੇ ਸੇਵਾ ਕਰਨ ਜਾਮਨੀ ਸਾਹਿਬ ਗੁਰਦੁਆਰਾ ਨੇ ਪਹੁੰਚੇ ਤੇ ਉਸ ਤੋਂ ਬਾਅਦ ਜਦ ਸਿਲੰਡਰ ਫਟ ਗਿਆ ਤੇ ਉਸ ਦੌਰਾਨ ਹੀ ਜਿਹੜੀ ਉਹ ਝੁਲਸਦੇ ਨਜ਼ਰ ਆਏ। ਕਾਫੀ ਪੀੜਾ ਵਿੱਚ ਜਿਹੜੇ ਆ ਬੱਚੇ ਉਹ ਦਿਖਾਈ ਦੇ ਰਹੇ ਸੀਗੇ ਤੇ ਬੱਚੇ ਕਹਿ ਵੀ ਰਹੇ ਸੀਗੇ ਵੀ ਸਾਡੇ ਪੇਰੈਂਟਸ ਨਾਲ, ਸਾਡੇ ਮਾਪਿਆਂ ਨਾਲ ਸਾਡੀ ਗੱਲ ਕਰਾਈ ਜਾਵੇ, ਲੇਕਿਨ ਉੱਥੇ ਹਸਪੀਟਲ ਦੇ ਵਿੱਚ ਕੋਈ ਵੀ ਮਤਲਬ ਕਿ ਡਾਕਟਰ ਸੀਗੇ ਉਹਨਾਂ ਦੇ ਇਲਾਜ ਵਿੱਚ ਪਤਾ ਦੂਜੇ ਨਜ਼ਰ ਆਏ ਤੇ ਉਸ ਤੋਂ ਬਾਅਦ ਡਾਕਟਰਾਂ ਨੇ ਦੱਸਿਆ ਕਿ ਦੋ ਜਿਹੜੇ ਬੱਚੇ ਆ ਉਹ ਕਾਫੀ ਸੀਰੀਅਸ ਹੈ ਤੇ ਲੇਕਿਨ ਤਿੰਨ ਜਿਹੜੇ ਆ ਉਹਨਾਂ ਜਿਹੜਾ ਵੀ ਖਤਰਾ ਜਿਹੜਾ ਜਾਨੀ ਨੁਕਸਾਨ ਜਿਹੜਾ ਉਹ ਨਹੀਂ ਹੈਗਾ, ਯਾਨੀ ਕਿ ਦੋ ਬੱਚੇ ਜਿਹੜੇ ਸੀਰੀਅਸ ਹੈ ਜਿਨ੍ਹਾਂ ਨੂੰ ਮਤਲਬ ਕਿ ਰੈਫਰ ਕਰਨ ਦੀ ਜਿਹੜੀ ਲੋੜ ਹੈ ਉਹ ਪੈ ਸਕਦੀ ਹੈ। ਇਸੇ ਦੌਰਾਨ ਡਾਕਟਰਾਂ ਨੇ ਦੱਸਿਆ ਵੀ ਮਤਲਬ ਕਿ ਜਿਹੜੇ ਫਾਇਰ ਹੋਣ ਕਰਕੇ ਵੀ ਕਾਫੀ ਜਿਹੜੇ 60-70% ਜਿਹੜੇ ਬੱਚੇ ਆ ਉਹ ਸੜੇ ਨੇ, ਭਾਵੇਂ ਫੇਸ ਉਹਨਾਂ ਦਾ ਬਚ ਗਿਆ ਲੇਕਿਨ ਪਿੱਠ ਤੇ ਕਾਫੀ ਜਾਂ ਬਾਹਾਂ ਤੇ ਕਾਫੀ ਜਿਹੜੀ ਆ ਉਹ ਜਲਨ ਜਿਹੜੀ ਆ ਉਹਨਾਂ ਨੂੰ ਹੁੰਦੀ ਦਿਖਾਈ ਦਿੱਤੀ ਆ ਵੀ ਜੋ ਸੜੇ ਹੋਏ ਸਾਫ਼ ਤੌਰ ਤੇ ਵੀ ਦਿਖਾਈ ਦੇ ਰਿਹਾ ਵੀ ਜੋ ਅੱਗ ਦੀ ਚਪੇਟ ਵਿੱਚ ਜਿਹੜੇ ਆ ਉਹ ਬੱਚੇ ਆਏ ਨੇ। ਜੀ ਅਨਾਮਿਕਾ।
ਜੀ ਸਰਬਜੀਤ, ਫਿਲਹਾਲ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਦੇ ਲਈ। ਦੱਸ ਦਈਏ ਕਿ ਇੱਥੇ ਦੋ ਵਿਦਿਆਰਥੀ ਸੀਰੀਅਸ ਦੱਸੇ ਜਾ ਰਹੇ ਨੇ, ਹਾਲਾਂਕਿ ਤਿੰਨ ਜੋ ਖਤਰੇ ਤੋਂ ਬਾਹਰ ਨੇ। ਤਾਂ ਜ਼ਖਮੀਆਂ ਦਾ, ਇਹਨਾਂ ਵਿਦਿਆਰਥੀਆਂ ਦਾ ਇਲਾਜ ਜਾਰੀ ਹੈ। ਤਾਂ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਕਰਨ ਆਏ ਸਨ, ਤਾਂ ਇਸ ਦੌਰਾਨ ਇਹ ਦਰਦਨਾਕ ਹਾਦਸਾ ਵਾਪਰ ਗਿਆ।
ਸੇਵਾ ਤੇ ਸੀ ਗੁਰਦੁਆਰਾ ਸਾਹਿਬ ਤੇ ਉੱਥੋਂ ਆਪਣਾ ਸਿਲੰਡਰ ਫਟਣ ਕਾਰਨ ਇਹਨਾਂ ਦੀ ਹਾਲਤ ਹੋ ਗਈ।
ਕਿੰਨੇ ਜਣੇ ਜ਼ਖਮੀ?
ਇਹ ਜਣੇ ਹੈਗੇ ਪੰਜ ਜਣੇ ਜੀ।
ਕੀ ਕਰਦੇ ਸੀ ਉੱਥੇ?
ਉੱਥੇ ਸੇਵਾ ਕਰਦੇ ਸੀ। ਸਕੂਲ ਦੇ ਟਾਈਮ ਗਏ, ਸਕੂਲੋਂ ਛੁੱਟੀ ਹੋਈ, ਉੱਥੇ ਸੇਵਾ ਕਰਨ ਗਏ ਸੀ ਸਿਆਣਿਆਂ ਨੇ।
ਅੱਛਾ। ਸਰਕਾਰੀ ਸਕੂਲ 'ਚ ਸੀ?
ਸਰਕਾਰੀ ਹਾਈ ਸਕੂਲ।
ਇਹ ਪਤਾ ਨਹੀਂ ਲੱਗਾ, ਬੱਚੇ ਸੇਵਾ ਕਰਦੇ ਸੀ ਅੰਦਰ ਤੇ ਮੁਲਾਜ਼ਮ ਵੀ ਸੀ ਤੇ ਸਿਲੰਡਰ ਲੱਦਦੇ ਪਏ ਸੀ ਕਿ ਖਾਲੀ ਕਰਦੇ ਸੀ ਤੇ ਉਹਦੇ ਸਿਲੰਡਰ ਫਟ ਗਿਆ ਜੀ ਉੱਥੇ ਅਚਾਨਕ ਹੀ।
ਹਾਂਜੀ। ਅੱਛਾ, ਕਿੰਨੇ ਕੁ ਜ਼ਖਮੀ ਹੋ ਗਏ?
ਇਹ ਪੰਜ ਚਾਰ ਮੁੰਡੇ ਸੀ ਇਹ ਤੇ ਦੋ ਤਿੰਨ ਮੁਲਾਜ਼ਮ ਜੀ।
ਇਹ ਸੇਵਾ ਕਰਦੇ ਕਿ ਸਕੂਲ ਪੜ੍ਹਦੇ ਆ ਜੀ?
ਇਹ ਪਤਾ ਨਹੀਂ, ਸਕੂਲ ਤੋਂ ਤਾਂ ਫਿਰ ਇੱਥੇ ਤਾਂ ਸੇਵਾ ਵਾਸਤੇ ਹੀ ਆਏ ਨੇ ਜੀ। ਪਤਾ ਨਹੀਂ ਹੁਣ ਸਕੂਲ ਕਿਹੜੇ ਪੜ੍ਹਦੇ ਕਿੱਥੇ ਨਹੀਂ ਜੀ।
ਪੰਜ ਪੇਸ਼ੈਂਟ ਆਏ ਸਾਡੇ ਕੋਲ ਹੈ ਨਾ ਬਰਨਸ ਦੇ। ਇੱਕ ਵਾਰੀ ਅਸੀਂ ਸਾਰਿਆਂ ਨੂੰ ਅਸੈਸ ਕਰਕੇ ਉਹਨਾਂ ਦੀ ਡਰੈਸਿੰਗ ਲਵਾਤੀ ਹੈ ਤੇ ਡਰੈਸਿੰਗ ਹੋ ਗਈ।
ਕਿੰਨੇ ਪੇਸ਼ੈਂਟ?
ਪੰਜ ਕੇਸ ਆਏ ਜੀ ਤੇ
ਪੰਜ ਪੇਸ਼ੈਂਟ। ਕੀ ਹੋਇਆ?
ਹੋਇਆ ਕੀ ਇੱਕ ਮਿੰਟ,
ਉਹਦੇ ਚੋਂ ਤਿੰਨ ਪੇਸ਼ੈਂਟ ਸਟੇਬਲ, ਦੋ ਸਾਨੂੰ ਥੋੜੇ ਸੀਰੀਅਸ ਲੱਗ ਰਹੇ ਆ। ਸਰਜਨ ਆ ਰਹੇ, ਇੱਕ ਵਾਰੀ ਉਹ ਅਸੈਸ ਕਰਕੇ ਕਿ ਸਰਜਨ ਨੇ ਦੇਖਣਾ ਹੁੰਦਾ ਹੈ, ਫਿਰ ਫਰਦਰ ਇਹ ਸੋਚਦੇ ਕਿ ਇੱਧਰੋਂ ਇੱਕ ਤਾਂ ਸ਼ਾਇਦ ਰੈਫਰ ਕਰਨਾ ਪਏਗਾ।
ਹੋਇਆ ਕੀ ਹੈ ਜੀ?
ਇਹ ਗੁਰਦੁਆਰਾ ਸਾਹਿਬ 'ਚ ਸੇਵਾ ਕਰ ਰਹੇ ਸੀ, ਉੱਥੇ ਸ਼ਾਇਦ ਸਿਲੰਡਰ ਫਟਿਆ, ਜੋ ਸੁਣਿਆ ਵੈਸੇ।
ਠੀਕ ਠੀਕ।